500 ਸਾਲ ਸਿੱਖ ਰਾਜ ਨਹੀਂ ਕਰ ਸਕਦੇ। ਸਿੱਖ ਕਦੇ ਰਾਜ ਨਹੀਂ ਕਰ ਸਕਣਗੇ, ਇਹ ਗੱਲ ਸਮਝ ਲੈਣੀ। ਜਦੋਂ 62% ਸੀ, ਰਾਜ ਉਦੋਂ ਨਾ ਹੋਇਆ। ਜਦੋਂ 52 ਹੋਏ, ਰਾਜ ਉਦੋਂ ਨਹੀਂ ਹੋਇਆ। ਆਉਂਦੇ 1991 ਚ ਤੁਹਾਡੀ ਗਿਣਤੀ 42% ਰਹਿ ਜਾਣੀ ਹੈ, ਫਿਰ ਰਾਜ ਦੇਣ ਤੁਹਾਨੂੰ ਕੌਣ ਆਏਗਾ? ਬਿਨ ਬਲ ਕੋਊ ਰਾਜ ਨ ਲਹੈ, ਜੋ ਲਹੈ ਨਿਜ ਬਲ ਸੇ ਲਹੈ।
ਤੇ ਨਾਲ-ਨਾਲ ਉਹਨਾਂ ਨੇ ਅੱਜ ਦੇ ਪੋਲੀਟੀਕਲ ਮਾਹੌਲ ਦੀ ਵੀ ਚੇਤਾਵਨੀ ਦਿੱਤੀ ਕਿ ਸਾਡੇ ਵਿੱਚ ਇੱਦਾਂ ਦੇ ਸਿੱਖ ਹੋਣਗੇ ਜੋ ਕੁਰਸੀ ਲਈ ਕੌਮ ਵੇਚ ਦੇਣਗੇ ਤੇ ਸਾਨੂੰ ਉਹਨਾਂ ਤੋਂ ਬਚਣ ਦੀ ਲੋੜ ਹੈ।
ਕਿ ਨੌਜਵਾਨ ਬੱਚੇ ਆਏ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਬੁੱਢੇ ਠੇਰੇ ਮਨੁੱਖ ਕੁਰਸੀਆਂ ਤੇ ਬਹਿ ਕੇ ਨੰਬਰਦਾਰੀਆਂ ਨੂੰ ਪ੍ਰਾਪਤ ਕਰਕੇ ਜਿਉਣਾ ਚਾਹੁੰਦੇ ਹੁੰਦੇ ਨੇ ਬੁੱਢੇ ਠੇਰੇ ਮਨੁੱਖ। ਲੇਕਿਨ ਤੁਸੀਂ ਨੌਜਵਾਨ ਬੁੱਢਿਆਂ ਠੇਰਿਆਂ ਨੂੰ, ਜਿਨ੍ਹਾਂ ਦੀ ਸੋਚਣੀ ਸਿੱਖਾਂ ਦੀ ਕੌਮ ਦੇ ਭਵਿੱਖ ਨੂੰ ਸਾੜ ਕੇ ਸੁਆਹ ਕਰਦੀ ਹੋਵੇ, ਐਸੇ ਬੁੱਢੇ ਠੇਰੇ ਮਨੁੱਖਾਂ ਨੂੰ ਪੰਜਾਬ ਦੇ ਸਿੱਖ ਕੌਮ ਦੀਆਂ ਮੰਜੀਆਂ ਤੋਂ ਉਠਾਓ।
ਪਰ ਲੋਕ ਨਾ ਸਮਝ ਸਕੇ। ਇਸੇ ਦੌਰਾਨ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ, ਜਿਸ ਬਾਰੇ ਭਾਈ ਭਰਪੂਰ ਸਿੰਘ ਨੇ ਪਹਿਲਾਂ ਹੀ ਦੱਸ ਦਿੱਤਾ ਹੋਇਆ ਸੀ।
ਅਟੈਕ ਹੋਇਆ, 4 ਦਿਨ ਪਹਿਲਾਂ ਇਹਨਾਂ ਨੇ ਕਹਿ ਦਿੱਤਾ ਸੀ ਅਟੈਕ ਹੋਊਗਾ, ਸਮਝ ਲਿਓ, ਇੱਥੋਂ ਨਿਕਲ ਜਾਓ। ਸੰਤਾਂ ਨੇ ਵੀ ਕਿਹਾ ਸੀ ਨੁਕਸਾਨ ਹੋਊ, ਉਹ ਮੰਨੇ ਨਹੀਂ।
1984 ਦੇ ਕਾਲੇ ਦਿਨ ਮਗਰੋਂ ਭਾਈ ਭਰਪੂਰ ਸਿੰਘ ਦੁਆਰਾ ਚਲਾਈ ਜਾਣ ਵਾਲੀ ਅਖਬਾਰ ਬੰਦ ਕਰਵਾ ਦਿੱਤੀ ਗਈ, ਕਿਸੇ ਹੋਰ ਵੱਲੋਂ ਨਹੀਂ, ਖੁਦ ਅਕਾਲੀ ਦਲ ਦੇ ਮੈਂਬਰਾਂ ਵੱਲੋਂ।
ਸਮਾਂ ਆਇਆ, ਅਕਾਲੀ ਲੀਡਰਾਂ ਦੀ ਬੇਈਮਾਨੀ ਸਰਕਾਰ ਦੀਆਂ ਭਾਵਨਾਵਾਂ ਦੇ ਅਨੁਕੂਲ ਸਾਹਮਣੇ ਆਈ। ਅਖਬਾਰ ਬੰਦ ਕਰਾਉਣ ਲਈ ਸਰਦਾਰ ਸੁਰਜੀਤ ਸਿੰਘ ਬਰਨਾਲਾ, ਸਰਦਾਰ ਬਲਵੰਤ ਸਿੰਘ ਖਜ਼ਾਨਾ ਮੰਤਰੀ ਨੇ ਉਹ ਰੋਲ ਅਦਾ ਕੀਤਾ ਜੋ ਕਿਸੇ ਸਮੇਂ ਡੋਗਰਾ ਸਰਦਾਰਾਂ ਨੇ ਅੰਗਰੇਜ਼ੀ ਸਰਕਾਰ ਦੇ ਸੁਪਨੇ ਪੂਰੇ ਕਰਨ ਲਈ ਕੀਤਾ ਸੀ।
ਇੰਨਾ ਹੀ ਨਹੀਂ, ਭਾਈ ਭਰਪੂਰ ਸਿੰਘ ਦੀ ਅਖਬਾਰ ਬੰਦ ਕਰਨ ਮਗਰੋਂ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਜਿਸ ਦੌਰਾਨ ਉਹਨਾਂ ਨੇ 35 ਦਿਨ ਦਾ ਸੀਬੀਆਈ ਰਿਮਾਂਡ ਕੱਟਿਆ ਤੇ ਉਹਨਾਂ ਨੂੰ 1 ਸਾਲ ਦੀ ਕੈਦ ਵੀ ਹੋਈ।
ਅਖਬਾਰ ਬੰਦ ਹੋਇਆ, ਸਾਨੂੰ ਗ੍ਰਿਫਤਾਰ ਕੀਤਾ ਗਿਆ। 35 ਦਿਨ ਸੀਬੀਆਈ ਦਾ ਰਿਮਾਂਡ ਕੱਟਿਆ, 1 ਸਾਲ ਜੇਲ੍ਹ ਕੱਟੀ।
ਸਮਾਂ ਬੀਤਦਾ ਹੈ, ਫਿਰ ਭਾਈ ਭਰਪੂਰ ਸਿੰਘ ਨੂੰ ਯੂਕੇ ਜਾਣ ਦਾ ਮੌਕਾ ਮਿਲਿਆ, ਪਰ ਸਰਕਾਰ ਨੇ ਉਹਨਾਂ ਨੂੰ ਯੂਕੇ ਜਾਣ ਲਈ ਪਾਸਪੋਰਟ ਦੇਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੂੰ ਡਰ ਸੀ ਕਿ ਇਹ ਯੂਕੇ ਜਾ ਕੇ ਭਾਰਤੀ ਸਰਕਾਰ ਦੀ ਪੋਲ ਨਾ ਖੋਲ੍ਹ ਦੇਣ।
ਮੈਂ ਇੱਥੇ ਨਹੀਂ ਸਾਂ ਆ ਸਕਦਾ। ਮੈਂ ਹਿੰਦੁਸਤਾਨ ਦੇ ਰਾਸ਼ਟਰਪਤੀ ਨੂੰ ਲਿਖਿਆ ਕਿ ਜੇ ਮੈਨੂੰ ਪਾਸਪੋਰਟ ਨਹੀਂ ਮਿਲ ਸਕਦਾ, I will surrender the citizenship of this country. ਮੈਂ ਹਿੰਦੁਸਤਾਨ ਦੀ ਨਾਗਰਿਕਤਾ ਸਰੈਂਡਰ ਕਰ ਦਿਆਂਗਾ। ਜੇ ਮੈਂ ਇਹ ਗੱਲ ਨਾ ਕਹਿੰਦਾ, ਮੈਨੂੰ ਪਾਸਪੋਰਟ ਨਹੀਂ ਸੀ ਮਿਲਦਾ।
ਆਪਣੀ ਆਵਾਜ਼ ਬੁਲੰਦ ਕਰਦਿਆਂ ਭਾਈ ਭਰਪੂਰ ਸਿੰਘ ਨੇ ਪਾਸਪੋਰਟ ਲਿਆ ਅਤੇ ਯੂਕੇ ਆ ਗਏ, ਜਿੱਥੇ ਉਹਨਾਂ ਨੇ ਆਪਣੇ ਭਾਸ਼ਣਾਂ ਦੁਆਰਾ ਉੱਥੋਂ ਦੇ ਲੋਕਾਂ ਨੂੰ ਪੰਜਾਬ ਦੇ ਹਾਲਾਤ ਬਾਰੇ ਦੱਸਿਆ ਕਿ ਕਿਵੇਂ ਪੰਜਾਬ ਪੁਲਿਸ ਪੰਜਾਬ ਦੇ ਨੌਜਵਾਨਾਂ ਦਾ ਘਾਣ ਕਰ ਰਹੀ।
ਜਦ ਉਹਨਾਂ ਦੇ ਬੱਚੇ ਕਮਾਦਾਂ ਦੇ ਬੰਨਿਆਂ ਤੇ ਗੋਲੀਆਂ ਦਾ ਨਿਸ਼ਾਨਾ ਬਣ ਗਏ, ਜਦ ਬੁੱਢੀਆਂ ਮਾਵਾਂ ਤੜਪਦੀਆਂ ਥਾਣਿਆਂ ਅੱਗੇ ਜਾ ਖੜੋਤੀਆਂ, ਜਦ ਸਿੱਖ ਖਰੀਦੇ ਗਏ ਤੇ ਥਾਣੇਦਾਰਾਂ ਨੇ ਈਮਾਨ ਬਣਾ ਲਿਆ ਕਿ 25 ਬੱਚਿਆਂ ਦੇ ਕਤਲਾਂ ਤੋਂ ਬਾਅਦ ਮੈਂ ਐਸਪੀ ਹੋ ਸਕਦਾ,
ਉਹ 50 ਬੱਚਿਆਂ ਦੇ ਕਤਲਾਂ ਤੋਂ ਬਾਅਦ ਮੈਂ DIG ਹੋ ਸਕਦਾ। ਹਿੰਦੁਸਤਾਨ ਦੀ ਸਰਕਾਰ ਨੇ ਜਦ ਈਮਾਨ ਖਰੀਦਿਆ, ਬੱਚੇ ਮਜਬੂਰ ਹੋ ਗਏ।
ਅਤੇ ਉਹਨਾਂ ਨੇ ਆਪਣੇ ਵੱਲੋਂ 1982 ਵਿੱਚ ਕਹੀ ਗੱਲ 1991 ਵਿੱਚ ਇੱਕ ਵਾਰ ਫੇਰ ਦੁਹਰਾਈ ਕਿ ਸਿੱਖਾਂ ਦਾ ਆਉਣ ਵਾਲਾ ਸਮਾਂ ਚੰਗਾ ਨਹੀਂ।
ਅਸੀਂ ਗਲਤ ਗੱਲਾਂ ਹਿੰਦੁਸਤਾਨ 'ਚ ਕਰਦੇ ਰਹੇ, ਪੋਲੀਟੀਕਲੀ ਕੋਈ ਗੱਲ ਨਹੀਂ ਕੀਤੀ। ਅਸੀਂ ਹਿੰਦੁਸਤਾਨ ਲਈ ਜੀ ਅੰਨ ਪੈਦਾ ਕਰਦੇ ਹਾਂ, ਕਰੀ ਜਾਓ। ਅਸੀਂ ਹਿੰਦੁਸਤਾਨ ਦੀ ਰਾਖੀ ਕਰਦੇ ਹਾਂ, ਆਪਾਂ ਘਰਾਂ ਚੌਕੀਦਾਰ ਰੱਖਦੇ ਹਾਂ ਤੇ ਕਰੀ ਚੱਲੋ। ਪਰ ਜੋ ਚੀਜ਼ ਮੰਗਣੀ ਚਾਹੀਦੀ ਸੀ, ਅਸੀਂ ਉਹਨੂੰ ਵਲ ਫੇਰ ਪਾ ਕੇ ਮੰਗਿਆ। ਸਿੱਖਾਂ ਦਾ ਸਮਾਂ ਆਉਣ ਵਾਲਾ ਚੰਗਾ ਨਹੀਂ।
ਅਤੇ ਇਹ ਗੱਲ ਸਹੀ ਵੀ ਸਾਬਿਤ ਹੋਈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਬਰਗਾੜੀ ਕਾਂਡ, ਪੰਜਾਬ 'ਚ ਨਸ਼ੇ ਦੀ ਸਮੱਸਿਆ ਇਸੇ ਵੱਲ ਇਸ਼ਾਰਾ ਕਰਦੇ ਹਨ ਕਿ ਪੰਜਾਬ ਦੇ ਅੱਜ ਦੇ ਹਾਲਾਤ ਕੁਝ ਬਹੁਤ ਚੰਗੇ ਨਹੀਂ। ਸਭ ਤੋਂ ਵੱਡੀ ਸਮੱਸਿਆ ਜੋ ਅੱਜ ਦੇ ਨੌਜਵਾਨ ਜ਼ਮੀਨਾਂ ਵੇਚ-ਵੇਚ ਬਾਹਰਲੇ ਮੁਲਕਾਂ ਵਿੱਚ ਵਸ ਰਹੇ ਹਨ। ਇਸ ਬਾਰੇ ਵੀ ਭਾਈ ਭਰਪੂਰ ਸਿੰਘ ਨੇ 1991 ਵਿੱਚ ਸਿੱਖਾਂ ਨੂੰ ਸੁਚੇਤ ਕੀਤਾ ਸੀ।
ਜੇ ਗੱਲ ਪੰਜਾਬ ਦੇ ਅੰਦਰ ਖੜੋ ਕੇ ਅਸੀਂ ਦਲੇਰੀ ਨਾਲ ਨਹੀਂ ਕਰ ਸਕਦੇ, ਤੇ ਦੁਨੀਆ ਦੇ ਸਮੁੰਦਰਾਂ ਦੇ ਕੰਢਿਆਂ ਉੱਤੇ ਖੜੋ ਕੇ ਜਿਹੜੀ ਗੱਲ ਅਸੀਂ ਕਹਾਂਗੇ, ਸੰਸਾਰ ਨਹੀਂ ਸੁਣੇਗਾ।
ਉਹਨਾਂ ਨੇ ਇਹ ਵੀ ਕਿਹਾ ਕਿ ਗੁੰਬਦਾਂ ਤੇ ਝੰਡੇ ਲਗਾਉਣ ਦਾ ਕੋਈ ਫਾਇਦਾ ਨਹੀਂ, ਜਿਵੇਂ ਲਾਲ ਕਿਲੇ ਤੇ ਝੰਡਾ ਲਗਾਉਣ ਦੀ ਗੱਲ ਹੈ।
ਜੇ ਮੈਂ ਇੱਕ ਗੁੰਬਦ ਤੇ ਚੜ੍ਹ ਕੇ ਕਹਿ ਦਿਆਂ ਕਿ ਮੈਂ ਹਿੰਦੁਸਤਾਨ ਦੀ ਸੋਵਰੇਨਿਟੀ ਚੋਂ ਹਿੱਸੇਦਾਰ ਹਾਂ ਤੇ ਪੰਜਾਬ ਚਾਹੁੰਨਾ, ਤੇ ਦਿੱਲੀ ਬੜੀ ਦੂਰ ਹੈ।
ਕਿਸਾਨੀ ਮੋਰਚੇ ਦੌਰਾਨ ਝੰਡਾ ਲੱਗਾ, ਪਰ ਅਸੀਂ ਖੱਟਿਆ ਕੀ? ਉਹੀ ਘਟਨਾ ਨੇ ਧਰਨੇ ਤੇ ਗਲਤ ਪ੍ਰਭਾਵ ਪਾਇਆ, ਕਿਉਂਕਿ ਸਾਡੇ ਲੋਕ ਉਸ ਦੌਰਾਨ ਇਕੱਠੇ ਨਹੀਂ ਹੋਏ ਤੇ ਇਹੀ ਦਿੱਲੀ ਚਾਹੁੰਦੀ ਸੀ।
ਕਿਉਂਕਿ ਜਿਸ ਸ਼ਹਿਰ ਵਿੱਚ ਵੀ, ਜਿਸ ਪਿੰਡ ਵਿੱਚ ਵੀ, ਜਿਸ ਧਰਤੀ ਉੱਤੇ ਖੜੋਤੇ, ਉੱਥੇ ਅਸੀਂ 15 ਸਿੱਖ ਸਾਂ ਤੇ 15 ਸਾਡੇ ਧੜੇ ਸਨ। ਇਹ ਸਾਨੂੰ ਲੈ ਕੇ ਗੱਲ ਬੈਠ ਗਈ। ਜੋ ਕੁਝ ਹਿੰਦੁਸਤਾਨ ਚਾਹੁੰਦਾ ਤੁਹਾਨੂੰ ਕੁੱਟਣ ਵਾਸਤੇ, ਉਹ ਸਭ ਕੁਝ ਅਸੀਂ ਮੁਹੱਈਆ ਕਰ ਰਹੇ ਹਾਂ। ਅਸੀਂ ਲੀਡਰ ਨੂੰ ਲੀਡਰ ਮੰਨਣ ਨੂੰ ਤਿਆਰ ਨਹੀਂ, ਜਥੇਦਾਰ ਨੂੰ ਜਥੇਦਾਰ ਮੰਨਣ ਨੂੰ ਤਿਆਰ ਨਹੀਂ। ਕਿਤਨੀ ਹੈਰਾਨੀ ਦੀ ਗੱਲ ਹੈ।
ਭਾਈ ਭਰਪੂਰ ਸਿੰਘ ਨੇ ਕੌਮ ਨੂੰ ਬਾਰ-ਬਾਰ ਹੋਕਾ ਦਿੱਤਾ ਕਿ ਇਕੱਠੇ ਹੋਵੋ, ਜੇ ਅੱਗ ਗੁਆਂਢੀ ਘਰ ਲੱਗੀ ਹੈ ਤੇ ਤੁਹਾਡੇ ਵੀ ਲੱਗੇਗੀ।
ਕਿ ਜੇ ਤੁਸੀਂ ਇਸੇ ਤਰ੍ਹਾਂ ਹੀ ਆਪੋ ਆਪਣੇ ਕੰਮ ਕਰਦੇ ਰਹੇ, ਆਪੋ ਆਪਣੇ ਨਾਅਰੇ ਦਿੰਦੇ ਰਹੇ, ਫਿਰ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਦੇ ਕਾਤਲ ਤੇ ਸੰਤ ਜਰਨੈਲ ਸਿੰਘ ਦੇ ਦੁਸ਼ਮਣ ਬਣਾਂਗੇ।
ਪਰ ਅਫਸੋਸ, ਭਾਈ ਭਰਪੂਰ ਸਿੰਘ ਬਲਬੀਰ ਦੇ ਆਖਰੀ ਪਲ ਦੁੱਖ 'ਚ ਬਤੀਤ ਹੋਏ ਅਤੇ ਉਹ ਅਕਸਰ ਪੁਰਾਣਾ ਸਮਾਂ ਯਾਦ ਕਰਕੇ ਰੋ ਪੈਂਦੇ ਅਤੇ ਉਹ ਇੰਜ ਹੀ ਪੁਰਾਣਾ ਸਮਾਂ ਯਾਦ ਕਰਦੇ ਕਰਦੇ 22 ਅਗਸਤ 2016 ਨੂੰ ਇਸ ਦੁਨੀਆ ਤੋਂ ਚਲੇ ਗਏ।
ਜੇ ਸਿੱਖਾਂ ਵਿੱਚ ਰਾਜ ਦੀ ਗੱਲ ਨਹੀਂ ਚੱਲਣੀ, ਤਾਂ ਹਿੰਦੁਸਤਾਨ ਦੇ ਪਿੰਜਰੇ 'ਚ ਇਹਨਾਂ ਬੱਚਿਆਂ ਨੇ ਆਉਣ ਵਾਲੇ ਸਮੇਂ ਅੰਦਰ ਪੰਛੀਆਂ ਦੀ ਤਰ੍ਹਾਂ ਤੜਫ ਤੜਫ ਕੇ ਮਰਨਾ ਹੈ।